ਜਿਹੜੀਆਂ ਡੇਰੇ ਦੀਆਂ ਗੁਰੂ ਪਿਆਰਿਓ ਭੇਡਾਂ ਸਿਰਫ ਮਿਹਣਿਆਂ ਜੋਗੀਆਂ, ਜਨਾਨੀਆਂ ਵਾਂਗੂ ਮਿਹਣੇ ਮਾਰਦੇ ਵੀ ਸਾਨੂੰ ਤੇ ਵਿਤਕਰਾ ਹੋ ਗਿਆ, ਅਸੀਂ ਕੀ ਕਰੀਏ, ਸਿੱਖੀ ਛੱਡਤੀ। ਆਹ ਵੇਖ ਲਓ ਯੋਧਿਆਂ ਦੇ ਕੰਮ। ਅਸੀਂ ਨਹੀਂ ਸਿੱਖੀ ਛੱਡਦੇ, ਅਸੀਂ ਉਹਨਾਂ ਨੂੰ ਭਜਾਵਾਂਗੇ ਜਿਹੜਾ ਸਾਡੇ ਨਾਲ ਵਿਤਕਰਾ ਕਰੂਗਾ, ਜਿਹੜਾ ਸਾਡੇ ਗੁਰੂਆਂ ਦੇ ਨਿਸ਼ਾਨਾਂ ਦੀ ਬੇਅਦਬੀ ਕਰੇਗਾ, ਅਸੀਂ ਉਹਦੇ ਖਿਲਾਫ ਖੜਾਂਗੇ। ਤੇ ਜਿਹੜਾ ਜਰਨੈਲ ਸਾਡੇ ਹੱਕਾਂ ਪ੍ਰਤੀ ਬੋਲੇਗਾ, ਸਿੱਖ ਕੌਮ ਨੂੰ ਜਗਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੇਗਾ, ਆਪਾਂ ਉਹਦੇ ਹੱਕ 'ਚ ਆ, ਆਪਾਂ ਉਹਨਾਂ ਦੇ ਨਾਲ ਆ। ਇਸ ਕਰਕੇ ਗੁਰੂ ਪਿਆਰਿਓ, ਤੁਹਾਡੀ ਹੋਰ ਕਿਸੇ ਨੇ ਆਵਾਜ਼ ਨਹੀਂ ਚੁੱਕਣੀ, ਤੁਹਾਡੇ ਹੱਕ 'ਚ ਹੋਰ ਕਿਸੇ ਨੇ ਨਹੀਂ ਬੋਲਣਾ। ਜੇਕਰ ਕੋਈ ਬੋਲਦਾ ਪਿਆ ਆ ਤਾਂ ਤੁਸੀਂ ਉਹਦੇ ਹੱਕ 'ਚ ਖੜੋ। ਗੁਰੂ ਪਿਆਰਿਓ, ਜਿੰਨਾ ਹੋ ਸਕਦਾ ਆ, ਜਿੰਨਾ ਹੋ ਸਕਦਾ ਆ, ਆਹ ਡੇਰੇ ਦੀਆਂ ਭੇਡਾਂ ਬਣਨੀਆਂ ਬੰਦ ਕਰ ਦਿਓ। ਡੇਰੇ ਦੀਆਂ ਭੇਡਾਂ ਬਣ ਕੇ ਗੁਰੂ ਪਿਆਰਿਓ, ਤੁਸੀਂ ਛਿੱਤਰ ਹੀ ਖਾਓਗੇ ਚਾਰੇ ਪਾਸੇ, ਤੇ ਤੁਹਾਨੂੰ ਪੈ ਵੀ ਰਹੇ ਆ। ਤੁਸੀਂ ਵਾਰਸ ਹੋ ਬਾਬਾ ਜੀਵਨ ਸਿੰਘ ਦੇ, ਤੁਸੀਂ ਵਾਰਸ ਹੋ ਗੁਰੂ ਰਵਿਦਾਸ ਦੇ, ਤੁਸੀਂ ਵਾਰਸ ਹੋ ਗੁਰੂ ਕਬੀਰ ਦੇ। ਤੁਸੀਂ ਵਾਰਸ ਡੇਰੇ ਦੇ ਸਾਧਾਂ ਦੇ ਨਾ ਬਣੋ। ਤੁਸੀਂ ਡੇਰੇ ਦੇ ਵਿਹਲੜ ਸਾਧਾਂ ਦੇ ਤਲਵੇ ਚਟਣੇ ਬੰਦ ਕਰ ਦਿਓ, ਅੱਜ ਤੁਹਾਡੇ ਗਲੋਂ ਗੁਲਾਮੀ ਲਹਿ ਜਾਏਗੀ। ਅੰਮ੍ਰਿਤਪਾਨ ਕਰੋ, ਗੁਰੂ ਦੀ ਸਿੱਖਿਆ ਤੇ ਪਹਿਰਾ ਦਿਓ, ਬਾਣੀ ਪੜ੍ਹੋ, ਸ਼ਸਤਰਧਾਰੀ ਹੋਵੋ, ਆਪਣੇ ਹੱਕ ਪਛਾਣੋ ਗੁਰੂ ਪਿਆਰਿਓ।